ਪੰਚਾਇਤ ਦੀ ਨਸ਼ੇ ਦੇ ਸੁਦਾਗਰਾਂ ਨੂੰ ਤਾੜਨਾ। ਮਤਾ ਪਾ ਕੇ ਕਾਨੂੰਨੀ ਕਾਰਵਾਈ ਦੀ ਚੇਤਾਵਨੀ। ਪਿੰਡ ਦੇ ਵਿੱਚੋਂ ਮਦਦ ਕਰਨ ਵਾਲਿਆਂ ਦੇ ਬਾਈਕਾਟ ਦਾ ਐਲਾਨ। ਜੀ ਹਾਂ, ਪੰਜਾਬ 'ਚ ਨਸ਼ੇ ਦੇ ਵੱਧ ਰਹੇ ਕੋਹੜ ਨੂੰ ਖਤਮ ਕਰਨ ਦੇ ਲਈ ਹੁਣ ਪਿੰਡਾਂ ਦੀਆਂ ਪੰਚਾਇਤਾਂ ਲਾਮਬੰਦ ਹੋ ਰਹੀਆਂ ਨੇ ਤੇ ਮਤਾ ਜ਼ਿਲ੍ਹਾ ਫਾਜ਼ਿਲਕਾ ਦੇ ਕਸਬਾ abohar ਦੇ ਪਿੰਡ ਚੂੜੀਵਾਲਾ ਧੰਨਾ ਦੀ ਮਹਿਲਾ ਸਰਪੰਚ ਅਤੇ ਪੰਚਾਇਤ ਨੇ ਸਾਂਝੇ ਤੌਰ ਦੇ ਉੱਤੇ ਪਾਇਆ, ਤਾਂ ਜੋ ਪਿੰਡ ਦੇ ਵਿੱਚ ਚੱਲ ਰਹੇ ਨਸ਼ੇ ਦੇ ਕਾਰੋਬਾਰ ਨੂੰ ਨੱਥ ਪਾਈ ਜਾ ਸਕੇ। ਨਾਲ ਹੀ ਪਿੰਡ ਦੇ ਵਿੱਚ ਭਾਈਚਾਰਕ ਮਾਹੌਲ ਬਣਾਉਣ ਦੇ ਲਈ ਵੀ ਕੁਝ ਹੋਰ ਮਤੇ ਪਾਏ ਗਏ ਨੇ, ਪਰ ਪੰਚਾਇਤ ਦਾ ਸਭ ਤੋਂ ਅਹਿਮ ਮਤਾ ਨਸ਼ੇ ਦੇ ਖਿਲਾਫ ਹੀ ਹੈ। ਪੰਚਾਇਤ ਦੇ ਵੱਲੋਂ ਪਾਏ ਇਸ ਮਤੇ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ। ਨੰਬਰ 1, ਪਿੰਡ ਦੇ ਵਿੱਚ ਕਿਸੇ ਵੀ ਵਿਅਕਤੀ ਜਾਂ ਕਿਸੇ ਵੀ ਮੈਡੀਕਲ ਸਟੋਰ ਦੇ ਉੱਪਰ ਨਸ਼ੀਲੀਆਂ ਗੋਲੀਆਂ ਵੇਚਣ ਅਤੇ ਰੱਖਣ ਦੀ ਮਨਾਹੀ ਕੀਤੀ ਜਾਂਦੀ ਹੈ। ਜੇਕਰ ਕਿਸੇ ਕੋਲ ਨਸ਼ਾ ਫੜਿਆ ਜਾਂਦਾ ਹੈ ਤਾਂ ਪਿੰਡ ਦੀ ਪੰਚਾਇਤ ਦੇ ਵੱਲੋਂ ਮਤਾ ਪਾਸ ਕਰਕੇ ਉਸ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਨੰਬਰ 2, ਜੇਕਰ ਪਿੰਡ ਦਾ ਕੋਈ ਮੋਤਬਰ ਵਿਅਕਤੀ ਜਾਂ ਗ੍ਰਾਮ ਪੰਚਾਇਤ ਦਾ ਕੋਈ ਮੈਂਬਰ ਨਸ਼ਾ ਵੇਚਣ ਵਾਲੇ ਦੀ ਸਹਾਇਤਾ ਕਰਦਾ ਹੈ ਤਾਂ ਉਸ ਦੀ ਜ਼ਮਾਨਤ ਕਰਵਾਉਂਦਾ ਹੈ ਤਾਂ ਪੂਰੇ ਪਿੰਡ ਦੇ ਵੱਲੋਂ ਉਸ ਦਾ ਬਾਈਕਾਟ ਕੀਤਾ ਜਾਏਗਾ। ਨੰਬਰ 3, ਪਿੰਡ ਦਾ ਕੋਈ ਲੜਕਾ ਜਾਂ ਲੜਕੀ ਪਿੰਡ ਦੇ ਵਿੱਚ ਹੀ ਆਪਸ 'ਚ ਭੱਜ ਕੇ ਵਿਆਹ ਕਰਵਾਉਂਦਾ ਹੈ ਤਾਂ ਉਸ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਏਗਾ। ਜੇਕਰ ਪਿੰਡ ਦਾ ਕੋਈ ਮੋਤਬਰ ਵਿਅਕਤੀ ਜਾਂ ਗ੍ਰਾਮ ਪੰਚਾਇਤ ਦਾ ਕੋਈ ਮੈਂਬਰ ਉਹਨਾਂ ਦੀ ਕਿਸੇ ਪ੍ਰਕਾਰ ਦੀ ਕੋਈ ਮਦਦ ਕਰਦਾ ਹੈ ਤਾਂ ਪੂਰੇ ਪਿੰਡ ਦੇ ਵੱਲੋਂ ਉਸ ਦਾ ਬਾਈਕਾਟ ਕੀਤਾ ਜਾਵੇਗਾ। ਨੰਬਰ 4, ਪਿੰਡ ਦੇ ਸਕੂਲ ਟਾਈਮ, ਸਕੂਲ ਦੀ ਛੁੱਟੀ ਟਾਈਮ, ਬੱਸ ਦੇ ਟਾਈਮ ਬਿਨਾਂ ਕੋਈ ਵਜ੍ਹਾ ਪਿੰਡ ਦੇ ਵੱਖ-ਵੱਖ ਮੋੜਾਂ ਦੇ ਉੱਪਰ ਜਾਂ ਸਕੂਲ ਗੇਟ ਦੇ ਅੱਗੇ ਖੜ੍ਹਨ ਦੀ ਸਖਤ ਮਨਾਹੀ ਹੈ। ਅਜਿਹਾ ਕਰਨ ਵਾਲੇ ਵਿਅਕਤੀ ਤੇ ਪੰਚਾਇਤ ਕਾਰਵਾਈ ਕਰੇਗੀ। ਨੰਬਰ 5, ਪਿੰਡ ਦੀ ਪੰਚਾਇਤੀ ਜ਼ਮੀਨ ਤੇ ਕਿਸੇ ਤਰ੍ਹਾਂ ਦਾ ਕੋਈ ਕਬਜ਼ਾ ਨਹੀਂ ਕਰੇਗਾ ਅਤੇ ਪੰਚਾਇਤੀ ਜ਼ਮੀਨ ਦੀ ਖਰੀਦੋ ਫਰੋਖਤ ਕਰਨ ਵਾਲੇ ਵਿਅਕਤੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹਨਾਂ ਫੈਸਲਿਆਂ ਬਾਰੇ ਮਹਿਲਾ ਸਰਪੰਚ ਦੇ ਮੁੰਡੇ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਜੋ ਵੀ ਇਹਨਾਂ ਫੈਸਲਿਆਂ ਦੀ ਉਲੰਘਣਾ ਕਰੇਗਾ ਉਸ ਦਾ ਪਿੰਡ ਦੇ ਵਿੱਚੋਂ ਬਾਈਕਾਟ ਕੀਤਾ ਜਾਏਗਾ।
ਜਿਹੜਾ ਵਿਅਕਤੀ ਪਿੰਡ ਦੇ ਵਿੱਚ ਨਸ਼ਾ ਵੇਚੂਗਾ ਜਾਂ ਨਸ਼ਾ ਕਰਦਾ ਫੜਿਆ ਗਿਆ, ਉਹਨੂੰ ਮਤਾ ਪਾ ਕੇ, ਬਾਈ ਨੇਮ ਮਤਾ ਪਾ ਕੇ ਉਹਦੇ ਉੱਤੇ ਕਾਨੂੰਨੀ ਕਾਰਵਾਈ ਪੰਚਾਇਤ ਕਰਵਾਊਗੀ। ਦੂਸਰਾ ਇਹ ਸੀ ਵੀ ਅਸੀਂ ਨਸ਼ੇ ਵਾਲੇ ਪਹਿਲਾਂ ਫੜਿਆ, ਦੇਖਣ 'ਚ ਸਾਨੂੰ ਇਹ ਮਿਲਿਆ ਵੀ ਇਹਨਾਂ ਦੀ ਸਿਫਾਰਸ਼ ਮਿੰਟ 'ਚ ਹੋ ਜਾਂਦੀ ਹੈ ਨਸ਼ੇੜੀਆਂ ਦੀ। ਇਹ ਥਾਣੇ ਤੱਕ ਬਾਅਦ 'ਚ ਪਹੁੰਚਦੇ ਆ, ਪਹਿਲਾਂ ਇਹਨਾਂ ਦੀ ਸਿਫਾਰਸ਼ਾਂ ਪੈ ਜਾਂਦੀਆਂ ਜੀ, ਇਹਨਾਂ ਨੂੰ ਛੱਡੋ ਛਡਾਈ ਇਹਨਾਂ ਦੀ ਹੋ ਜਾਂਦੀ ਹੈ।
ਤਾਂ ਕਰਕੇ ਅਸੀਂ ਇਹ ਮਤਾ ਪਾਇਆ ਪੰਚਾਇਤ ਨੇ ਸਮੂਹ ਗਾਂਵ ਵਾਸੀਆਂ ਦੇ ਸਹਿਯੋਗ ਨਾਲ ਵੀ ਜਿਹੜਾ ਬੰਦਾ ਪਿੰਡ ਦਾ ਮੋਹਤਬਰ ਬੰਦਾ ਇਹਨਾਂ ਨਸ਼ੇੜੀਆਂ ਦੀ ਜ਼ਮਾਨਤ ਕਰਾਊਗਾ ਜਾਂ ਇਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਮਦਦ ਕਰਦਾ, ਉਹਦਾ ਪਿੰਡ ਦੇ ਵਿੱਚ ਸੰਪੂਰਨ ਤੌਰ 'ਤੇ ਬਾਈਕਾਟ ਕੀਤਾ ਜਾਊਗਾ ਅਤੇ ਜਿਹੜੀ ਵੀ ਲੀਗਲ ਕਾਰਵਾਈ ਹੋਈ ਉਹਨਾਂ 'ਤੇ ਪੰਚਾਇਤ ਮਤਾ ਪਾ ਕੇ ਕਰਵਾਏਗੀ।
ਨਸ਼ੀਲੀ ਗੋਲੀਆਂ ਵੇਚਦਾ ਹੈ, ਜਿਹੜਾ ਮੈਡੀਕਲ ਸਟੋਰ ਹੈ, ਉਹਨਾਂ 'ਤੇ ਕਾਰਵਾਈ ਕੀਤੀ ਜਾਏਗੀ। ਜਿਹੜੇ ਵੀ ਨਸ਼ੀਲੀ ਗੋਲੀਆਂ ਵੇਚਦੇ ਆ ਉਹਨਾਂ 'ਤੇ, ਜਿਵੇਂ ਛੋਟੇ ਬੱਚਿਆਂ ਨੂੰ ਨਸ਼ਾ ਦਿੰਦੇ ਆ, ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਏਗੀ ਜੀ। ਇਸ 'ਤੇ ਇੱਕ ਕਮੇਟੀ ਵੀ ਬਣੀ ਹੋਈ ਹੈ ਸਾਡੇ ਪਿੰਡ 'ਚ ਜੀ।
हमने 4-5 मते पाए हैं जी। एक जो लड़के स्कूल के बाहर खड़े रहते हैं जी, स्कूल टाइम में सुबह खड़े रहते हैं या दोपहर को जब छुट्टी होती है उस टाइम खड़े रहते हैं जी, उनके भी हम एक्शन ले रहे हैं जी हमारी पंचायत। हाँ जी, शादी को लेके है जी, जो गांव में शादी कर रहे हैं जी लड़के लड़की, तो बहुत ही बुरी बात है जी। एक्शन ये जी, हम जो ऐसा काम करता है तो उनको हम गांव से बाहर निकालेंगे जी।
ਪਿੰਡ ਵਾਸੀਆਂ ਨੇ ਪੰਚਾਇਤ ਦੇ ਵੱਲੋਂ ਲਏ ਗਏ ਇਹਨਾਂ ਫੈਸਲਿਆਂ ਨੂੰ ਪਿੰਡ ਦੀ ਭਲਾਈ ਦੇ ਲਈ ਸਹੀ ਦੱਸਿਆ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਫੈਸਲਿਆਂ ਦੇ ਲਾਗੂ ਹੋਣ ਦੇ ਨਾਲ ਜਿੱਥੇ ਪਿੰਡ ਦੇ ਵਿੱਚ ਨਸ਼ੇ ਨੂੰ ਨੱਥ ਪਵੇਗੀ, ਉੱਥੇ ਹੀ ਮਾਪਿਆਂ ਦੀ ਇੱਜ਼ਤ ਨੂੰ ਦਾਗ ਲਗਾਉਣ ਵਾਲੇ ਮੁੰਡੇ ਜਾਂ ਕੁੜੀਆਂ ਨੂੰ ਵੀ ਪਿੰਡ ਦੇ ਵਿੱਚ ਕਿਵੇਂ ਰਹਿਣਾ ਹੈ, ਇਸ ਬਾਰੇ ਧਿਆਨ ਰਹੇਗਾ।
ਅਸੀਂ ਪੂਰਾ ਪਿੰਡ ਤੇ ਪੂਰੀ ਪੰਚਾਇਤ ਦਾ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਅਸੀਂ ਉਮੀਦ ਕਰਦੇ ਹਾਂ ਵੀ ਜਿਹੜੇ ਮੁੰਡੇ ਨਸ਼ਾ ਵੇਚਦੇ ਨੇ ਉਹ ਛੱਡ ਦੇਣ ਇਹ ਕੰਮ, ਤੇ ਪੂਰਾ ਪਿੰਡ ਇਹਦਾ ਬਾਈਕਾਟ ਕਰੂਗਾ। ਅਗਰ ਕੋਈ ਨਸ਼ਾ ਵੇਚਣ ਵਾਲਾ ਫੜਿਆ ਜਾਂਦਾ ਹੈ ਜਾਂ ਕੋਈ ਬਾਹਰਲੇ ਪਿੰਡੋਂ ਆ ਕੇ ਇੱਥੇ ਨਸ਼ਾ ਵੇਚਦਾ ਹੈ, ਉਹਦਾ ਵੀ ਬਾਈਕਾਟ ਕੀਤਾ ਜਾਊਗਾ।
ਪਿੰਡ ਦਾ ਜੋ ਭਾਈਚਾਰਾ ਹੈ ਉਹ ਬਣਿਆ ਰਹਿਣਾ ਚਾਹੀਦਾ ਹੈ, ਕਿਉਂਕਿ ਇਹਨਾਂ ਵਿੱਚ ਜਾਤਾਂ ਪਾਤਾਂ ਦਾ ਵੀ ਮੁੱਦਾ ਉਠਾ ਲੈਂਦੇ ਨੇ ਤੇ ਪਿੰਡ ਦਾ ਜਿਹੜਾ ਸ਼ਾਂਤੀਮਈ ਮਾਹੌਲ ਹੁੰਦਾ ਹੈ, ਇਹ ਕੁਝ ਅਜਿਹੇ ਕਦਮ ਜਾਂ ਸ਼ਰਾਰਤੀ ਅਨਸਰ ਆਪਾਂ ਕਹਿ ਸਕਦੇ ਹਾਂ ਜਿਹੜੇ ਮਾਹੌਲ ਨੂੰ ਵਿਗਾੜਨ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ, ਇਹ ਕਰਨਾ ਚਾਹੀਦਾ।
ਸੋ ਨਸ਼ੇ ਦੇ ਖਿਲਾਫ ਪਿੰਡ ਚੂੜੀਵਾਲਾ ਧੰਨਾ ਦੀ ਪੰਚਾਇਤ ਦੇ ਵੱਲੋਂ ਲਏ ਗਏ ਇਹਨਾਂ ਮਤਿਆਂ ਦੀ ਹਰ ਪਾਸੇ ਜਿੱਥੇ ਸ਼ਲਾਘਾ ਹੋ ਰਹੀ ਹੈ, ਉੱਥੇ ਹੀ ਹੋਰਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਚਾਹੀਦਾ ਹੈ, ਜੇ ਨਸ਼ੇ ਦੇ ਕੋਹੜ ਨੂੰ ਖਤਮ ਕਰਨਾ ਹੈ ਤਾਂ ਲੋਕਾਂ ਨੂੰ ਪਿੰਡ ਪੱਧਰ ਦੇ ਉੱਤੇ ਆਪ ਹੀ ਲਾਮਬੰਦ ਹੋਣਾ ਪਏਗਾ, ਤਾਂ ਹੀ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇਗਾ। ਅਵਤਾਰ ਗਿੱਲ ਦੀ ਰਿਪੋਰਟ, PTC news, Abohar.